ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਕਢਾਈ ਵਾਲਾ ਜਿਹੜਾ ਨਿੱਕ ਹੁੰਦਾ ਏ, ਇਹਦਾ ਆਪਾਂ ਤੁਹਾਨੂੰ ਚੌੜਾਈ ਘੱਟ ਕਰਨ ਬਾਰੇ ਦੱਸਾਂਗੇ। ਆਹ ਦੇਖੋ ਜੀ, ਇਹਦੀ ਲੈਂਥ ਹੈਗੀ ਤੋਂ ਸਾਢੇ ਛੇ ਦੇ ਮੁਤਾਬਕ ਹੋ ਗਈ ਆ ਤੇ ਇਸ ਨੂੰ ਆਪਾਂ ਜੀ, ਆਪਾਂ ਨੂੰ ਇਹ ਛੇ ਚਾਹੀਦਾ ਹੁੰਦਾ ਜੀ। ਆਪਾਂ ਇਹਨੂੰ ਛੇ ਕਰਨ ਵਾਸਤੇ ਜੀ ਆਪਾਂ ਇਹਦਾ ਸੈਂਟਰ ਲਵਾਂਗੇ। ਸੈਂਟਰ ਆਪਣਾ ਇੱਥੇ ਆ ਗਿਆ ਹੈ ਸਵਾ ਤਿੰਨ ਤੇ ਜੀ। ਇਹਨੂੰ ਆਪਾਂ ਹੁਣ ਇੱਕ ਇੰਚ ਘਟਾਉਣਾ ਹੈ। ਅੱਧਾ ਇੰਚ ਆਪਾਂ ਇਧਰੋਂ ਲਵਾਂਗੇ, ਅੱਧਾ ਇੰਚ ਆਪਾਂ ਇਧਰੋਂ ਲਵਾਂਗੇ ਜੀ। ਇਧਰੋਂ ਵੀ ਨਿਸ਼ਾਨ ਇਸ ਤਰ੍ਹਾਂ ਲਾ ਲਾਂਗੇ ਤੇ ਇਧਰੋਂ ਵੀ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਜੀ ਪੁੱਠਾ ਕਰਕੇ ਨਾ ਕਮੀਜ਼ ਨੂੰ ਇੱਥੋਂ ਜੀ ਆਪਾਂ ਇਹਨੂੰ ਬਿਲਕੁਲ ਇੱਕੋ ਜਿਹਾ ਕਰਕੇ ਇਸ ਤਰ੍ਹਾਂ ਦੇ ਸੀਨ ਲਗਾ ਦੇਣੀ ਆ। ਸੀਨ ਵੀ ਆਪਾਂ ਜੀ ਤਰਸ਼ਮੀ ਤਰਸ਼ਮੀ ਲਗਾਉਣੀ ਆ ਇਸ ਤਰ੍ਹਾਂ। ਪਹਿਲਾਂ ਆਪਾਂ ਇੱਕ ਇੰਚ ਸ਼ੁਰੂ ਕਰਕੇ ਅੱਧਾ ਇੰਚ, ਫਿਰ ਉਸ ਤੋਂ ਘੱਟ, ਇੱਥੇ ਬਿਲਕੁਲ ਨੀਚੇ ਆ ਕੇ ਜੀ ਆਪਾਂ ਇਸ ਤਰ੍ਹਾਂ ਮਸ਼ੀਨ ਨੂੰ ਉਤਾਰ ਦੇਣਾ ਹੈ। ਇਹਦੇ ਨਾਲ ਕੀ ਹੈ ਕਿ ਆਪਣੇ ਗਲੇ ਦੇ ਵਿੱਚ, ਕੱਪੜੇ ਵਿੱਚ ਵਾਲ ਨਾ ਪਵੇ ਇਸ ਤਰ੍ਹਾਂ। ਆ ਦੇਖੋ ਜੀ, ਆ ਦੇਖੋ, ਇੱਥੇ ਵਾਲ ਬਿਲਕੁਲ ਨਹੀਂ ਪਿਆ ਜੀ। ਇੱਕ ਗੱਲ ਹੋਰ ਆ ਜੀ, ਜਦੋਂ ਆਪਾਂ ਇਹਦੀ ਚੌੜਾਈ ਆ ਜਿਹੜੀ ਉਹ ਘੱਟ ਕਰਨੀ ਆ, ਆਪਾਂ ਪਹਿਲਾਂ ਇੱਥੋਂ ਕਾਟਾਂ ਪਾਉਣ ਤੋਂ ਪਹਿਲਾਂ ਕਰਨੀ ਆ ਕਾਟਾਂ।